ਚੱਲ ਕੇ ਆਇਆ ਵਿੱਚ ਸੰਸਾਰੇ, ਨਿਰਗੁਣ ਜੋਤੀ ਜਾਤਾ ਵੇਸ ਵਟਾਈਆ। ਭਗਤ ਭਗਵੰਤ ਆਪ ਉਠਾਲੇ, ਫੜ ਬਾਹੋਂ ਲਏ ਜਗਾਈਆ। ਸਾਚਾ ਮਾਰਗ ਇੱਕ ਵਿਖਾਲੇ, ਪਿਛਲੀ ਰੀਤੀ ਗਏ ਮੁਕਾਈਆ। ਫਿਰ ਅੱਗੇ ਆਪਾਂ ਵਿਚਾਰ ਕੀਤਾ ਸੀ ਹੁਣੇ, ਅੱਗੇ ਕਰਮਾਂ ਦਾ ਹੋਣਾ ਘੋਲ। ਉਹਨੇ ਜਦੋਂ ਉਠਾਇਆ, ਸੱਚੀ ਸੇਵਾ ਕੀਤੀ, ਸੱਚਾ ਸੇਵਾਦਾਰ ਬਣਿਆ, ਉਸ ਤੋਂ ਬਾਅਦ ਫੜ ਕੇ ਬਾਹੋਂ ਉਠਾਇਆ, ਸੁੱਤਿਆਂ ਨੂੰ ਜਗਾਇਆ। ਫੇਰ ਕੀ ਕੀਤਾ? ਸੱਚਾ ਮਾਰਗ ਇੱਕ ਵਿਖਾਲੇ। ਫਿਰ ਉਹਨੇ ਸੱਚਾ ਮਾਰਗ ਦਿਖਾਇਆ। ਬਾਣੀ ਭਰੀ ਪਈ, ਮਾਰਗ ਤੇ ਚੱਲਣਾ ਜਾਂ ਨਹੀਂ ਚੱਲਣਾ। ਜਿਨ੍ਹਾਂ ਨੂੰ ਵਡਿਆਈਆਂ ਮਿਲ ਗਈਆਂ ਉਹਨਾਂ ਦੀਆਂ ਤਾਂ ਕੋਈ ਖੋਹ ਨਹੀਂ ਸਕਦਾ, ਉਹਨਾਂ ਦੇ ਆਪਣੀ ਅੰਦਰ ਦੀ ਤੇ ਉਹਦੀ ਆਪਣੀ ਗੱਲ ਹੈ। ਪਰ ਜਿਹੜੇ ਮੇਰੇ ਵਰਗੇ ਉਸ ਤੋਂ ਬਾਅਦ ਦੇ ਜਨਮੇ ਆ, ਆਪ ਮੁਹਾਰੇ ਬਣਨ ਦੀ ਥਾਂ ਤੇ ਉਸ ਮਾਰਗ ਤੇ ਪਹਿਲਾਂ ਚੱਲਣ ਦੀ ਕੋਸ਼ਿਸ਼ ਕਰੀਏ ਤੇ ਜਿਨ੍ਹਾਂ ਨੂੰ ਵਡਿਆਈ ਪਰਮੇਸ਼ਵਰ ਨੇ ਦਿੱਤੀ ਉਹਨਾਂ ਦੀ ਨੁਕਤਾਚੀਨੀ ਬਾਅਦ ਚੋਂ ਕਰੀਏ। ਸਾਚਾ ਮਾਰਗ ਇੱਕ ਵਿਖਾਲੇ, ਪਿਛਲੀ ਰੀਤੀ ਦਾ ਮੁਕਾਈਆ। ਨਾਤਾ ਤੋੜੇ ਸ਼ਾਹ ਕੰਗਾਲੇ ਸ਼ਹਿਨਸ਼ਾਹ, ਇੱਕੋ ਇੱਕ ਦਰਸਾਈਆ। ਗਰੀਬ ਨਿਮਾਣਿਆ ਪੁੱਛੇ ਹਾਲੇ, ਆਪਣਾ ਅਹਿਵਾਲ ਦੇ ਸਮਝਾਈਆ। ਸ਼ਬਦ ਅਗੰਮੀ ਵਜਾਏ ਤਾਲੇ, ਤੁਰਿਆ ਬੈਠੀ ਨੈਣ ਸ਼ਰਮਾਈਆ। ਪ੍ਰਗਟ ਹੋ ਪੁਰਖ ਅਕਾਲੇ, ਅਕਲ ਆਪਣੀ ਰਿਹਾ ਵਿਖਾਈਆ। ਅੰਦਰ ਬਾਹਰ ਚੱਲੇ ਨਾਲ ਨਾਲੇ, ਸਗਲਾ ਸੰਗ ਨਿਭਾਈਆ। ਅੰਦਰ ਬਾਹਰ ਚੱਲੇ ਨਾਲ ਨਾਲੇ, ਪੰਜਾਂ ਜਕਾਰਿਆਂ 'ਚ ਜਦੋਂ ਕਹੋਗੇ ਸਾਹਮਣੇ ਆਏਗਾ, ਤੇ ਅੰਦਰ ਵੀ ਤੇ ਬਾਹਰ ਵੀ ਨਾਲ ਚੱਲੇਗਾ, ਚੱਲਦਾ। ਵੀਰ ਜੀ ਨੇ ਗੱਲ ਕੀਤੀ ਸੀ, ਪਿਆਰ ਦੀ ਗੱਲ ਹੈ, ਸਾਰੀ ਗੱਲ ਪਿਆਰ ਦੀ ਹੈ। ਹਰ ਬਾਣੀ ਦੇ ਵਿੱਚ, ਕਿਸੇ ਵੀ ਸਿੱਖਿਆ ਦੇ ਵਿੱਚ ਕਿਸੇ ਨੂੰ ਵੀ ਹੋਰ ਵੱਲ ਨੂੰ ਉਂਗਲ ਕਰਨ ਦੀ ਕਿਤੇ ਵੀ ਗੱਲ ਨਹੀਂ ਹੈ, ਕਿਸੇ ਨੂੰ ਸਿੱਖਿਆ ਦੇਣ ਦੀ ਗੱਲ ਨਹੀਂ ਹੈ। ਮੈਂ ਵੀ ਉਹਨਾਂ 'ਚ ਹੀ ਆਉਣਾ। ਅੰਦਰ ਬਾਹਰ ਚੱਲੇ ਨਾਲ ਨਾਲੇ, ਸਗਲਾ ਸੰਗ ਨਿਭਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਜਨ ਭਗਤਾਂ ਸੀਸ ਝੁਕਾਈਆ। ਭਗਤਨ ਕਹਿਣ ਵੇਖੋ ਅੱਖ, ਹਰਿ ਆਪਣੀ ਖੇਲ ਰਚਾਇਂਦਾ। ਜਿਹੜਾ ਜਿਹੜਾ ਗੁਰ।